ਮਾਸੀ
ਮਾਸੀ, ਆ ਜਾ, ਤੁਸੀਂ ਵੀ ਫੋਟੋ ਕਰਾ ਲਓ ਨਾ।
ਆ ਜਾ ਨੀ ਬੇਟਾ।
ਆ ਜਾ, ਵਿਚਾਲੇ ਖੜ ਜਾਓ, ਫੋਟੋ ਕਰਾ ਲਓ।
ਲੈ ਬੇਟਾ। ਹੈਂ, ਇੱਕੋ ਲਗਤ ਇੱਕ ਰਿਸ਼ਤੇ ਖਾਤਰ ਇੰਨਾ ਕੁਝ ਬਦਲ ਗਈ। ਮੈਂ ਤਾਂ ਆਂਢਣਾ ਗੁਆਂਢਣਾ ਕੋਲੇ ਕਹਿੰਦੀ ਹੁੰਦੀ ਸੀ, ਮੇਰੀ ਨੂੰਹ ਨਹੀਂ, ਮੇਰੀ ਤਾਂ ਧੀ ਹੋਈ ਹੈ ਇਹ। ਅਸਲੀ ਰੰਗ ਦਿਖਾਏ ਦਿੱਤਾ ਇੱਕ ਰਿਸ਼ਤੇ ਦੀ ਖਾਤਰ। ਲੈ ਦੇਖ ਲੈ ਵੀ ਕਾਮਲਗੀਏ, ਕਿਸੇ ਹਿਸਾਬ ਨਾਲ ਗੱਲ ਹੁੰਦੀ ਹੈ, ਕੋਈ ਬੈਠ ਕੇ ਗੱਲ ਹੁੰਦੀ ਹੁੰਦੀ ਹੈ, ਸਾਰਾ ਟੱਬਰ ਬੈਠ ਕੇ ਮਨਾ ਲਾਂਗੇ। ਤੂੰ ਐਂ ਤਾਂ ਨਾ ਦੁਰਦਸ਼ਾ ਕਰ ਮੇਰੇ ਜਵਾਕ ਦੀ। ਆ ਰੋਟੀਆਂ ਪਿੱਛੇ ਕੀ ਦੋ ਰੋਟੀਆਂ, ਪਤਾ ਨਹੀਂ ਇਹਦੇ ਦਿਮਾਗ ਨੂੰ ਕੀ ਹੋ ਗਿਆ। ਕੋਈ ਨਾ, ਭੱਜਦਿਆਂ ਨੂੰ ਬਾਹਣ ਇੱਕੋ ਜਿਹੇ ਨੇ। ਜਿਹੜੇ ਲੱਛਣ ਤੈਂ ਫੜਿਆ ਨਾ, ਹੁਣ ਤੈਨੂੰ ਮੈਂ ਵੀ ਸਿਖਾਉਂ ਸੱਸ ਕਿਵੇਂ ਹੁੰਦੀ ਹੈ। ਹੁਣ ਨਹੀਂ ਤੂੰ ਬਾਹਲਾ ਚਿਰ ਕੱਟਦੀ। ਆ ਵਧੀਆ ਹੋਇਆ ਤੇਰੇ ਰੰਗ ਦਾ ਵੀ ਮੈਨੂੰ ਪਤਾ ਲੱਗ ਗਿਆ। ਜੇ ਤੇਰੀ ਭੈਣ ਨੂੰ ਵਿਆਹ ਲਿਆਉਂਦੀ, ਤੁਸੀਂ ਤਾਂ ਏਕਾ ਕਰਕੇ ਮੈਨੂੰ ਦੇਹਲੀਓਂ ਬਾਹਰ ਕਰਨਾ ਸੀ। ਜਿਹੇ ਜਿਹੇ ਰੰਗ ਤੂੰ ਲਾਤੇ, ਉਹੀ ਤੇਰੀ ਭੈਣ ਲਾ ਦੂਗੀ ਗਾਹਾਂ ਆ ਕੇ। ਕਰਾ ਲੈਣ ਦੇ ਜਿੱਥੇ ਕਰਾਉਂਦਾ ਜਵਾਕ। ਮੈਨੂੰ ਨਹੀਂ ਲੱਗਦਾ ਹੁਣ ਇਕੱਠ ਰਹਿ ਜੂ।
ਨਾ ਤਾਂ ਮੇਰੀ ਇਹ ਸੁਣਦਾ ਗਾ, ਨਾ ਮੰਮੀ ਸੁਣਦੀ ਆ। ਮੈਂ ਤਾਂ ਪਿੰਡ ਚੱਲੀ ਜਾਂਗੀ, ਆਪੇ ਖਾਣਗੇ ਪਕਾ ਕੇ ਰੋਟੀਆਂ, ਉਦੋਂ ਪਤਾ ਲੱਗੂ ਇਹਨਾਂ ਨੂੰ। ਕੋਈ ਨੀ, ਵੱਡੇ ਬਣੇ ਫਿਰਦੇ ਨੇ, ਮੇਰੇ ਤੇ ਰੋਅਬ ਝਾੜਦੇ ਨੇ। ਕੋਈ ਨਾ, ਛੇ ਦੇ ਤੇ ਜਾਵਾਂ, ਬੱਸ ਚੜ੍ਹ ਜੂ ਮੈਂ ਵੀ ਹੁਣ। ਚਲ ਮਾਸੀ ਕੋਲੇ ਆ ਗਈ। ਆਈ ਨਹੀਂ ਪਤਾ ਹੁਣ ਕਿਵੇਂ ਕਿਆ ਗੱਲ ਬਣੂਗੀ, ਕੀ ਕਹੂੰ ਮਾਸੀ ਨਾਲ। ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਠੀਕ ਠਾਕ, ਵਧੀਆ, ਤੁਸੀਂ ਦੱਸੋ?
ਜਿਉਂਦੀ ਵਸਦੀ ਰਹਿ, ਖੁਸ਼ ਰਹਿ ਸਦਾ ਸਾਗ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਅੰਦਰ ਆ ਜਾਓ ਜੀ। ਬੈਠ ਜਾਓ ਜੀ, ਮੈਂ ਪਾਣੀ ਲਿਆਉਣੀ ਹੈ।
ਲੈ।
ਭੂਆ ਜੀ, ਖਾਣ ਨੂੰ ਕੀ ਲਿਆਏ ਮੇਰੇ ਵਾਸਤੇ?
ਮੈਂ ਲਿਆਉਣਾ ਤੇਰੇ ਵਾਸਤੇ ਪਕੌੜੇ। ਮੈਂ ਤਾਂ ਆਪ ਮਸਾਂ ਬੱਸ ਚੜ੍ਹ ਕੇ ਆਈ ਹਾਂ ਕੀ।
ਤੁਸੀਂ ਤਾਂ ਐਂ ਕਰਦੇ ਹੋ, ਬਾਹਲੀ ਕੰਜੂਸੀ ਕਰਦੇ ਹੋ।
ਮੇਰੇ ਚ ਕੱਪੜੇ ਨੇ, ਦੋ ਸੂਟ ਨੇ ਮੇਰੇ ਕੋਲ।
ਮੈਂ ਤਾਂ ਜਾਣਾ।
ਵਗ ਜਾ, ਤੇਰੀ ਮੰਮੀ ਨੇ ਭੇਜ ਦੇ।
ਹੋਰ ਭੈਣੇ ਠੀਕ ਹੈ?
ਠੀਕ ਹੀ ਆ ਬਸ ਫਿਰ ਤਾਂ।
ਕੀ ਗੱਲ ਹੋ ਗਈ ਭੈਣੇ?
ਬਸ ਤੂੰ ਗਲਾਸ ਧਰਿਆ ਨਾਲ ਤਾਂ ਹੈਪੀ ਹੈਗਾ ਘਰੇ?
ਹਾਂ, ਹੈਪੀ ਹੈਗਾ, ਉਧਰ ਫੋਨ ਤੇ ਲੱਗਿਆ ਪਿਆ ਹੈਗਾ।
ਨਾਲੇ ਹੈਪੀ ਨੂੰ ਬੁਲਾ ਲੈ, ਨਾਲੇ ਤੂੰ ਗਲਾਸ ਧਰਿਆ ਮੇਰੇ ਕੋਲ ਆ, ਬੈਠ ਕੇ ਗੱਲਾਂ ਕਰਦੇ ਆਪਾਂ।
ਨਾ ਆਉਣੀ ਆ ਭੈਣੇ, ਚੱਲ ਫਿਰ ਮੈਂ ਧਰਿਆ ਆਵਾਂ ਗਲਾਸ। ਹੋਰ ਭੈਣੇ?
ਹੋਰ ਬਸ ਠੀਕ ਹੈ।
ਟੈਨਸ਼ਨ 'ਚ ਬੈਠੀ ਐ?
ਟੈਨਸ਼ਨ ਚ ਤਾਂ ਘਰੇ ਖੱਟ ਵੱਟ ਜੀ ਹੋ ਗਈ ਅੜੀਏ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਤਕੜੀਆਂ?
ਜਿਉਂਦਾ ਵਸਦਾ।
ਅੱਜ ਕਿਵੇਂ ਸਿਖਰ ਦੁਪਹਿਰੇ ਧੁੱਪੇ, ਉਹ ਵੀ ਬਿਨਾਂ ਫੋਨ ਕੀਤੇ ਹੈਗੀ ਤੂੰ?
ਬਸ ਆਈ ਆ ਗਈ ਅੱਜ ਤਾਂ ਮੈਂ ਤਾਂ ਨਾ ਮਨ ਜਿਹਾ ਖਰਾਬ ਸੀਗਾ।
ਕੀ ਗੱਲ ਹੋ ਗਈ?
ਮਾਸੀ ਕੋਲੇ ਚੱਲ ਕੇ ਆਉਂਦੀ ਨਾਲ ਹੈਪੀ ਨਾਲ ਗੱਲਾਂ ਕਰਕੇ ਨਾਲ ਭਾਬੀ ਨਾਲ।
ਅੱਛਾ।
ਚੱਲ ਮਾਸੀ ਤਾਂ ਨਹੀਂ ਮਿਲੀ। ਗੱਲ ਐ ਹੋ ਗਈ ਭਰਾਵਾ, ਆਪਣਾ ਜਿਹੜਾ ਜਸਪਾਲ ਹੈ ਦੇਖ ਥਾਣੇਦਾਰ, ਤੇ ਉਹ ਕਰਦਾ ਕੁੜੀ ਨੂੰ ਹੋਰ ਨੂੰ ਪਸੰਦ। ਠੀਕ ਹੈ, ਤੇ ਮੈਨੂੰ ਆਏ ਸੀ ਆਪਣੀ ਸੀਰਤ ਦਾ ਰਿਸ਼ਤਾ ਕਰਾਵਾਂ ਵੀ ਘਰ ਦੀ ਗੱਲ ਘਰੇ ਅਸੀਂ ਦੋਨੇ ਇੱਕ ਘਰ 'ਚ ਹੋ ਜਾਂਗੇ ਦੋਨੇ ਭੈਣਾਂ, ਠੀਕ ਹੈ, ਤੇ ਵੀ ਚੰਗੀ ਇਹਦੀ ਤਨਖਾਹ ਉਹਦੀ ਆਇਆ ਕਰੂਗੀ, ਤੇ ਹੁੰਦਾ ਹੀ ਹੈ ਲਾਲਚ ਆਪਾਂ ਨੂੰ।
ਅੱਛਾ। ਹਾਂ, ਹੋ ਜਾਂਦਾ ਲਾਲਚ ਮੈਂ।
ਹਾਂ, ਤੇ ਐਂ ਗੱਲ ਸੀ, ਮੈਂ ਤਾਂ ਮਨੋ ਮਨੀ ਬਸ ਹਾਂ ਹੀ ਗੱਲ ਬਣਾਈ ਹੋਈ ਸੀਗੀ। ਮੰਮੀ ਨਾਲ ਵੀ ਅੱਜ ਸੱਸ ਨਾਲ ਗੱਲ ਕਰੀ ਦੇਖ, ਮੈਂ ਆਖਿਆ ਮੰਮੀ ਰਿਸ਼ਤਾ ਕਰਾਉਂ, ਮੰਮੀ ਵੀ ਰਾਜੀ ਸੀਗੇ ਵੀ ਆਪਾਂ ਉੱਥੇ ਵਿਆਹ ਕੇ ਲਿਆਵਾਂਗੇ।
ਠੀਕ ਹੈ।
ਤੇ ਹੁਣ ਮੈਂ ਤਾਂ ਮੰਮੀ ਨਾਲ ਵੀ ਅੜ ਗਈ ਤੇ ਮੈਂ ਤਾਂ ਜਸਪਾਲ ਨਾਲ ਵੀ ਅੜ ਗਈ, ਤੇ ਆਊਗੀ ਤਾਂ ਮਹਾ ਮੇਰੀ ਮਾਸੀ ਦੀ ਕੁੜੀ ਵਿਆਹ ਕੇ ਆਊ ਇਸ ਘਰ 'ਚ।
ਦੇਖ ਭੈਣੇ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੂੰ ਸਾਡੇ ਕੋਲ ਤਾਂ ਕੋਈ ਗੱਲ ਹੀ ਨਹੀਂ ਕਰੀ। ਤੂੰ ਨਾ ਮੈਨੂੰ ਦੱਸਿਆ ਨਾ ਭਾਬੀ ਤੁਹਾਨੂੰ ਪਤਾ ਨਹੀਂ ਗੱਲ ਦਾ ਇਹਦਾ।
ਨਾ ਵੀ ਮੇਰੇ ਕੋਲ ਤਾਂ ਗੱਲ ਹੀ ਨਹੀਂ ਕਰੀ ਨਾ ਦੀਦੀ ਨੇ ਕਦੇ ਫੋਨ ਕੀਤਾ।
ਨਾ ਮੰਮੀ ਨੇ ਕਿਹਾ। ਮੈਨੂੰ ਤਾਂ ਗੱਲ ਤੁਸੀਂ ਹੁਣ ਤੁਹਾਡੇ ਤੋਂ ਪਤਾ ਲੱਗਦੀ ਹੈ, ਸਾਡੇ ਕੋਲ ਕੋਈ ਰਿਸ਼ਤੇ ਦਾ ਨਾਂ ਨਹੀਂ, ਕੋਈ ਥੇ ਨਹੀਂ। ਤੁਸੀਂ ਰਿਸ਼ਤੇ ਪਿੱਛੇ ਰੁੱਸ ਕੇ ਉਰੇ ਆ ਕੇ ਚੱਕ ਕੇ ਝੋਲਾ। ਤੁਸੀਂ ਪਹਿਲਾਂ ਸਾਡੇ ਨਾਲ ਤਾਂ ਰਾਏ ਕਰਦੇ ਕੋਈ।
ਮੈਨੂੰ ਤਾਂ ਮਾਨ ਸੀ ਨਾ, ਨਾਲੇ ਤਾਂ ਮੈਨੂੰ ਐ ਘਰੇ ਮਾਨ ਸੀਗਾ, ਮੰਮੀ ਮੇਰੀ ਸੱਸ ਦਾ ਸੁਭਾਅ ਦੇਖ ਤੁਹਾਨੂੰ ਪਤਾ ਵਧੀਆ ਹੈ। ਸਾਡੇ ਤਾਂ ਮਾਵਾਂ ਧੀਆਂ ਵਰਗੀ ਬਣਦੀ ਹੈਗੀ।
ਹੋਰ ਮਾਸੀ ਦਾ ਸੁਭਾਅ ਤਾਂ ਵਾਲਾ ਵਧੀਆ।
ਹਾਂ, ਤੇ ਮੰਮੀ ਨੇ ਵੀ ਕਹਿ ਰੱਖਿਆ ਸੀ ਵੀ ਆਪਾਂ ਉਹੀ ਕੁੜੀ ਵਿਆਹ ਕੇ ਲਿਆਵਾਂਗੇ। ਹੁਣ ਆਇਆ ਕੀ ਪਤਾ ਸੀਗਾ, ਹੁਣ ਉਹ ਕਹਿੰਦਾ ਮੇਰੀ ਕਲਾਸ ਫੈਲੋ ਹੈਗੀ, ਮੇਰਾ ਉਹਦੇ ਨਾਲ ਮੱਤ ਮਿਲਦੀ ਹੈ, ਮੈਂ ਤਾਂ ਵਿਆਹ ਹੀ ਉੱਥੇ ਕਰਾਉਣਾ।
ਦੇਖ ਭੈਣੇ, ਮੇਰੀ ਗੱਲ ਸੁਣ, ਜਦੋਂ ਉਹ ਕਿਸੇ ਹੋਰ ਕੁੜੀ ਨੂੰ ਪਸੰਦ ਕਰੀ ਖੜਾ, ਤੂੰ ਆਪਣੀ ਸੀਰਤ ਦਾ ਰਿਸ਼ਤਾ ਧੱਕੇ ਨਾਲ ਕਿਉਂ ਕਰਦੀ ਐ? ਐਵੇਂ ਕੱਲ ਨੂੰ 19 ਕੀ ਹੋ ਗਈ, ਮਨ ਨਾ ਮਿਲੇ, ਆਪਾਂ ਪੱਟੇ ਜਾਵਾਂਗੇ ਜਮਾ। ਤੂੰ ਮਾੜਾ ਮੋਟਾ ਅਕਲ ਨੂੰ ਹੱਥ ਮਾਰ ਭੈਣੇ, ਕੀ ਕਰੀ ਜਾਨੀ ਐ ਤੂੰ ਇਹ?
ਫਿਰ ਐ ਤਾਂ ਮੈਂ ਸੋਚਿਆ ਨਹੀਂ।
ਜਦੋਂ ਉਹ ਮੰਨ ਗਿਆ ਵੀ ਮੈਂ ਹੋਰ ਕੁੜੀ ਨੂੰ ਵਿਆਹ ਕਰਾਉਣ ਨੂੰ ਕਹਿੰਦਾ ਉਹ, ਉਹਨੂੰ ਕਰਾ ਲੈਣ ਦੇ।
ਹਾਂ, ਐ ਤਾਂ ਮੈਨੂੰ
ਆਪਾਂ ਕਿਉਂ ਜਿੱਦ ਪਿੱਛੇ ਆਪਾਂ ਆਪਣੀ ਕੁੜੀ ਦੇ ਰਿਸ਼ਤਾ ਆਪਣਾ ਖਰਾਬ ਕਰੀਏ ਜ਼ਿੰਦਗੀ?
ਤਾਂ ਹੀ ਤਾਂ ਮੈਂ ਕਹਿਨੀ ਆ, ਐ ਤਾਂ ਮੈਨੂੰ ਤੇਰੇ ਵੀਰ ਨੇ ਵੀ ਸਮਝਾਇਆ ਵੀ ਜਿੱਥੇ ਦਾ ਮਨ ਆ ਉੱਥੇ ਕਰਾ ਲੈਣ ਦੇ।
ਹਾਂ।
ਬਸ ਮੇਰੀ ਕੋਈ ਜਿੱਦ ਹੋਈ ਪਈ ਆ, ਦੱਸ ਹੁਣ ਮੈਂ ਤਾਂ ਫਿਰ ਮੂੰਹ ਚੱਕ ਕੇ ਝੋਲਾ ਇੱਧਰ ਨੂੰ ਮੂੰਹ ਹੋਇਆ ਵਾ।
ਦੇਖ ਭੈਣੇ, ਤੂੰ ਜਿੱਦ ਦੇ ਚੱਕਰ 'ਚ ਆਪਣੀ ਕੁੜੀ ਦਾ ਜਮਾ ਘਰ ਪੱਟ ਲੇਗੀ। ਉਹ ਮਸਾਂ ਪੜ ਕੇ ਇੰਨਾ ਉਹਨੇ ਕੋਰਸ ਕਰਿਆ, ਉਹਨੂੰ ਮਾੜਾ ਮੋਟਾ ਕਿਤੇ ਨੌਕਰੀ ਲੱਗਣ ਦੇ। ਆਪਾਂ ਕਿਤੇ ਹੋਰ ਤੋਰਨਾ ਹੈ, ਹੋਰ ਕਿਤੇ ਕਰਾ ਦੀ, ਤੈਨੂੰ ਪਹਿਲ ਹੈਗੀ ਰਿਸ਼ਤੇ ਦੀ।
ਚੱਲ ਫਿਰ ਰਿਸ਼ਤਾ ਫਿਰ ਮੈਂ ਹੀ ਕਰਾਉਂ।
ਹਾਂ, ਰਿਸ਼ਤਾ ਤੂੰ ਕਰਾ ਦੀ ਭੈਣੇ, ਪਰ ਹੁਣ ਜਦੋਂ ਥਾਣੇਦਾਰ ਕਿਤੇ ਹੋਰ ਕਹਿੰਦਾ ਕਰਾਉਣ ਨੂੰ, ਉਹਨੂੰ ਕਰਾ ਲੈਣ ਦੇ।
ਹਾਂ, ਰਿਸ਼ਤਾ ਤੂੰ ਕਰ।
ਮੈਂ ਤਾਂ ਐ ਕਹਿੰਦੀ ਸੀਗੀ,
ਦੇਖ ਭੈਣੇ, ਨਾ ਤਾਂ ਤੁਹਾਡੇ ਘਰੇ ਫਰਕ ਪਊਗਾ।
ਮੈਂ ਤਾਂ ਐ ਕਹਿੰਦੀ ਸੀ ਨਾਲੇ ਤਾਂ ਆਪਣੀ ਸੀਰਤ ਸੋਹਣੀ ਐ, ਨਾਲੇ ਉਹ ਸੋਹਣਾ ਸੁਨੱਖਾ ਐਡਾ ਕੱਦ ਕਾਠ ਹੈ, ਥਾਣੇਦਾਰ ਹੈ, ਮੇਰੀ ਠੁੱਕ ਬਣ ਜਾਂਦੀ।
ਉਹ ਤਾਂ ਗੱਲ ਤੇਰੀ ਠੀਕ ਆ ਭੈਣੇ, ਪਰ ਜਿਹੜਾ ਵਿੱਚ ਉਹ ਜੱਬ ਹੋਰ ਪਾਈ ਖੜਾ, ਉਹਦਾ ਕੀ ਕਰੀਏ?
ਹੋਰ
ਫਿਰ ਪਾਣੀ ਆਉਂਦੇ।
ਜੇ ਕੱਲ ਨੂੰ ਆਪਣੀ ਕੁੜੀ ਨਾਲ ਮਨ ਨਾ ਮਿਲਿਆ, ਆਪਾਂ ਤਾਂ ਜਮਾ ਪੱਟੇ ਜਾਵਾਂਗੇ।
ਫਿਰ ਹੁਣ ਤੁਸੀਂ ਦੱਸੋ ਭਾਬੀ ਜੀ ਕਿਵੇਂ ਕਰੀਏ ਆਪਾਂ?
ਦੇਖ ਭਾਬੀ, ਮੈਂ ਤਾਂ ਭੈਣ ਨੂੰ ਐਂ ਕਿਹਾ ਵੀ ਭੈਣ ਤੈਨੂੰ ਪਹਿਲ ਹੈ, ਠੀਕ ਹੈ?
ਹਾਂ।
ਪਰ ਥਾਣੇਦਾਰ ਨਾਲ ਨਹੀਂ। ਜਦੋਂ ਉਹ ਆਪਦੇ ਮੂੰਹ ਨਾਲ ਕਹੀ ਜਾਂਦਾ, ਐਡੀ ਗੱਲ ਕਹਿਤੀ ਉਹਨੇ, ਫੇਰ ਨਹੀਂ।
ਕਹਿਤੀ।
ਪਹਿਲ ਤੈਨੂੰ ਆ, ਕਿਤੇ ਮਰਜ਼ੀ ਕਰਾ ਦੇ ਹੋਰ।
ਚਲ ਠੀਕ ਹੈ ਫਿਰ।
ਆਪਣੀ ਕੁੜੀ ਦਾ ਜ਼ਿੰਦਗੀ ਖਰਾਬ ਹੋਣ ਦਾ ਡਰ ਹੈ। ਤੈਨੂੰ ਵੀ ਪਤਾ, ਤੂੰ ਵੀ ਸਿਆਣੀ ਹੈ।
ਚਲੋ ਠੀਕ ਹੈ ਫਿਰ।
ਹਜੇ ਖੜ ਜਾ ਸਾਲ 6 ਮਹੀਨੇ ਭੈਣੇ, ਨਾਲ ਤਾਂ ਉਹ ਨੌਕਰੀ ਲੱਗ ਜੂ ਕਿਤੇ, ਇੰਨਾ ਪੜ੍ਹ ਕੇ ਹਟੀ ਐ।
ਹੂੰ।
ਹਾਂ।
ਆਪਾਂ।
ਦੇਖ ਲੈ ਪੁੱਤ, ਕੀ ਸ਼ਰਮ ਲਾਹੀ ਐ ਭਲਾ ਉਮਰ ਆ ਉਹਦੀ ਰੁੱਸ ਕੇ ਜਾਣ ਦੀ।
ਹਾਂਜੀ ਹਾਂ ਬੀਬੀ।
ਐ ਨਹੀਂ ਦੇਖਦੀ ਵੀ ਘਰੇ ਮਿਸਤਰੀ ਲੱਗੇ ਆ, ਕੱਲਾ ਜਣਾ ਤੂੰ ਬੌਂਦਲਿਆ ਫਿਰਦਾ ਹੈ। ਉਹ ਮੁੰਡਾ ਡਿਊਟੀ ਤੇ ਜਾਂਦਾ, ਲੈ ਆਪ ਉੱਥੇ ਜਾ ਕੇ ਬਹਿ ਗਈ ਪੇਕੀ।
ਹਾਂ ਬੀਬੀ, ਫਿਰ ਆਇਆ ਫਿਰ ਜਾਂਦੀ ਆ ਜਾਣ ਦੇ, ਫਿਰ ਹੁਣ ਆਪਾਂ ਉਸ ਕੀ ਕਰ ਸਕਦੇ ਆ? ਫਿਰ ਲੈ ਕੇ ਆਪਾਂ ਵੀ ਨਹੀਂ ਆਉਂਦੇ ਉਹਨੂੰ।
ਵੇ ਪੁੱਤ।
ਇਹ ਨਾ ਬੀਬੀ, ਇੱਕ ਤਾਂ ਇਹ ਤਾਂ ਦੇਖ, ਸਿਆਣਿਆਂ ਨੇ ਸੱਚੀਆਂ ਗੱਲਾਂ ਬਣਾਈਆਂ, ਕਹਾਵਤਾਂ ਨਹੀਂ ਆਉਂਦੀਆਂ, ਸੱਚੀਆਂ ਹੁੰਦੀਆਂ ਨੇ। ਉਹ ਕਹਿ ਦਿੰਦੇ ਵੀ ਕਿ ਮੱਝ ਛੱਪੜ ਚੋਂ, ਕਿ ਜਨਾਨੀ ਪੇਕਿਆਂ ਤੋਂ ਕੱਢਣੀ ਬਹੁਤ ਔਖੀ ਹੈ, ਠੀਕ ਹੈ ਨਾ?
ਹਾਂ ਹਾਂ, ਪੇਕਿਆਂ ਚੋਂ। ਭਾਈ ਕੀ ਕਰੀਏ, ਲੈ ਸਿਆਣੀ।
ਤੇ ਚਲੋ ਜਦੋਂ ਜੀ ਉਤਰ ਗਿਆ ਫਿਰ ਆ ਜਾਊਗੇ।
ਹੋਰ ਚੰਦਰੀ ਨੇ ਕਾਮਲ ਕੁੱਟ ਲਿਆ। ਸਿਆਣੀ ਬਿਆਣੀ ਹੋ ਕੇ ਚੰਗੇ ਭਲੇ ਸਾਰੇ ਕੰਮ ਕਰੀ ਜਾਂਦੀ ਸੀ, ਵਧੀਆ ਚੰਗੀ ਨਿਭੀ ਜਾਂਦੀ ਸੀ, ਆ ਹੁਣ ਹੋਰ ਹੀ ਪਾ ਕੇ ਬਹਿ ਗਈ।
ਉਹ ਵੀ ਗੁੱਸੇ ਹੀ ਜ਼ਿਆਦੇ ਆ, ਚਲੋ ਕਰੀਏ ਕੀ ਹੁਣ, ਆਪਾਂ ਤਾਂ ਇਸ ਵਿੱਚ ਕੁਝ ਕਰ ਨਹੀਂ ਸਕਦੇ ਦੇਖ।
ਹੋਰ ਭਾਈ, ਨਾਲੇ ਐਂ ਤਾਂ ਦੇਖ ਲੈਂਦੀ ਵੀ ਹਜੇ ਆਪਣੇ ਕੋਠੀ ਦਾ ਕੰਮ ਚੱਲੀ ਜਾਂਦਾ, ਮੁਰੰਮਤ ਹੋਈ ਜਾਂਦੀ ਹੈ, ਕਦੇ ਕਿਤੇ ਭੰਨ ਤੋੜ, ਕਦੇ ਕਿਤੇ ਕੀ ਕਰਨਾ, ਵੀ ਇਕੱਲੇ ਜਾਣੇ ਅਸੀਂ ਦੱਸ ਕਿੱਧਰ ਕਿੱਧਰ, ਉਧਰੋਂ ਮੈਂ ਬਿਮਾਰ ਆ ਵੀ ਸੱਚ।
ਹਾਂ ਬੀਬੀ, ਮੈਂ ਤਾਂ ਐਂ ਕਿਹਾ ਸੀਗਾ ਵੀ ਹੁਣ ਦੇਖੋ ਬੀਬੀ, ਤੂੰ ਬਿਮਾਰ ਰਹਿੰਦੀ ਆ, ਵੀ ਉਹਦਾ ਖਿਆਲ ਰੱਖ।
ਹੂੰ। ਹੋਰ ਬਸ ਕੀ ਕਰੀਏ ਭਾਈ, ਪਤਾ ਨਹੀਂ।
ਹੁਣ ਔਖਾ ਤਾਂ ਮੈਨੂੰ ਵੀ ਹੋ ਗਿਆ ਨਾ, ਹੁਣ ਸਾਰਾ ਖੇਤ ਦਾ ਕੰਮ, ਘਰ ਦਾ ਕੰਮ ਸਾਰਾ ਮੇਰੇ ਸਿਰ ਤੇ।
ਮੈਂ ਤਾਂ ਐਂ ਕਹਿੰਦੀ ਪੁੱਤ, ਤੂੰ ਲਿਆ ਜਾ ਕੇ, ਕੁਛ ਨਹੀਂ ਹੁੰਦਾ।
ਹਾਂ ਬੀਬੀ, ਮੈਂ ਤਾਂ ਨਹੀਂ ਜਾਂਦਾ ਹੁਣ, ਮੈਂ ਝੂਠ, ਮੈਂ ਤਾਂ ਨਹੀਂ ਜਾਂਦਾ ਹੈਗਾ, ਆਪੇ ਆ ਜਾਊਗੀ।
ਜਾਂਦਾ ਨਹੀਂ?
ਮੈਂ ਤਾਂ ਨਹੀਂ ਜਾਂਦਾ ਬੀਬੀ।
ਚਲ ਤੇਰੀ ਮਰਜ਼ੀ ਹੈ। ਮੈਂ ਐਂ ਕਹਿੰਦੀ ਸੀ, ਉਹ ਜਿੱਥੇ ਰਿਸ਼ਤੇ ਦੀ ਗੱਲ ਜੀ ਚੱਲਦੀ ਹੈ ਆਪਣੇ ਜੇਪੀ ਦੀ, ਉਹ ਮੁੰਡਾ ਆਉਣ ਨੂੰ ਕਹਿੰਦਾ, ਦੇਖਣ ਨੂੰ ਕਹਿੰਦਾ ਵੀ ਮੈਂ ਘਰ ਬਾਰ ਦੇਖ ਆਉਂਗਾ।
ਹਾਂ ਹਾਂ, ਜੇਪੀ ਦੀ, ਹਾਂ ਹਾਂ। ਅੱਛਾ,
ਹਾਂ, ਤੇ ਫਿਰ ਹੁਣ ਕਿਵੇਂ ਕਰੀਏ?
ਪਰ ਦੇਖ ਜੇ ਇਹ ਚ ਕੀ ਹੈ ਬੀਬੀ, ਹੁਣ ਆਪਦੇ ਛੋਟੇ ਭਾਈ ਨੂੰ ਵੀ ਵਿਆਹੁਣਾ ਹੀ ਆ ਹੁਣ ਆਪਾਂ ਤਾਂ।
ਹਾਂ, ਆਪਾਂ ਤਾਂ ਵਿਆਹੁਣਾ ਹੀ ਆ, ਫਿਰ ਉਹ ਤੋਂ ਬਿਨਾਂ ਹੀ ਆਪਾਂ ਲੈ ਲਈਏ ਰਿਸ਼ਤਾ।
ਫਿਰ ਹੁਣ ਹੋਰ ਹੁਣ ਹੁਣ ਤਾਂ ਉਹ ਰੁੱਸ ਕੇ ਵਗ ਗਈ ਹੈ, ਫਿਰ ਹੁਣ ਕੀ ਕਰੀਏ ਬੀਬੀ? ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ?
ਤਾਂ ਫਿਰ ਆ ਜਾ,
ਇਹ ਕਹਾਵਤਾਂ ਸੱਚੀਆਂ ਨੇ, ਝੂਠੀਆਂ ਨਹੀਂ ਹੈਗੀਆਂ। ਵੀ ਉਹ ਐਂ ਵੀ ਉਹ ਜਿਹੜਾ ਲਿਖਿਆ ਫਿਰ ਆ ਜਾਊ, ਆ ਜਾਣ ਦੇ ਫਿਰ।
ਆ ਜਾਣ ਦੇ ਅੱਜ ਕਹਿੰਦਾ ਸੀ ਵੀ ਹਾਂ, ਕਹਿੰਦੇ ਆਉਣਗੇ।
ਅੱਛਾ, ਹਾਂ ਹਾਂ
ਉਹ ਜੇਪੀ ਨਾਲ ਗੱਲ ਹੋਈ ਹੋ, ਕੁੜੀ ਨੇ ਕਿਹਾ ਹੋਊਗਾ ਮੇਰਾ ਭਰਾ ਆਊਗਾ।
ਹਾਂ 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 ਹਾਂ, ਘਰ ਦੇਖ ਲੈ ਤਾਂ, ਹਾਂ, ਆਪਣਾ ਤਾਂ ਰੱਬ ਦਾ, ਪ੍ਰਮਾਤਮਾ ਦਾ ਦਿੱਤਾ ਸਾਰਾ ਕੁਝ ਹੈਗਾ।
ਮੈਂ ਭਾਈ ਆ ਜੇ, ਸਾਡੇ ਕਿਹੜਾ ਘਾਟਾ ਹੈ ਕਾਸੇ ਦਾ, ਸਾਰਾ ਕੁਛ ਹੈਗਾ।
ਹਾਂ,
ਮਾਂ ਭਾਈ ਮਿਸਤਰੀ ਲੱਗੇ ਪਏ ਨੇ। ਉਹ ਇੰਨੀ ਕੁ ਗੱਲ ਤਾਂ ਮੈਂ ਜੇਪੀ ਨੂੰ ਕਹਿਤੀ ਸੀ ਵੀ ਤੈਨੂੰ ਪਤਾ ਹੀ ਆ ਭਾਈ ਆਪਣੇ ਖੰਡਨ ਖੰਡਿਆਣ ਪਿਆ ਹੈਗਾ, ਵੀ ਸਮਾਰਿਆ ਤਾਂ ਮੈਥੋਂ ਜਾਂਦਾ ਨਹੀਂ, ਮੈਂ ਤਾਂ ਦੋ ਰੋਟੀਆਂ ਮਸਾਂ ਥੱਪਦੀ ਆਂ।
ਅੱਛਾ, ਹਾਂ ਹਾਂ ਜੀ,
ਕਹਿੰਦਾ ਕੁਛ ਨਹੀਂ ਹੁੰਦਾ, ਆਪੀ ਘਰ ਦੇਖ ਕੇ ਮੁੜ ਜੂਗਾ, ਉਹਨੂੰ ਪਤਾ ਹੀ ਹੈਗਾ।
ਅੱਛਾ,
ਮਾਂ ਚੱਲ ਭਾਈ ਆ ਜਾਵੇ, ਫਿਰ ਉਹ ਆਊਗਾ। ਐਂ ਕਰੀ ਪੁੱਤ, ਉਹ ਮਾੜਾ ਮੋਟਾ ਚਾਹ ਪਾਣੀ ਵਾਲਾ ਸਮਾਨ ਸਮੂਨ ਜਿਹਾ ਲਿਆ ਕੇ ਧਰ ਦੀ।
ਹਾਂ, ਉਹ ਤਾਂ ਮੈਂ ਲਿਆ ਦੂੰਗਾ ਵੀ, ਉਹ ਤਾਂ ਬੀਬੀ ਤੂੰ ਐ ਮੈਂ ਨਾ ਇਹੋ ਜਿਹੀਆਂ ਗੱਲਾਂ ਦਾ ਉਹ ਤਾਂ ਮੈਂ ਆਪ ਹੀ ਆਪ ਦੇ ਆਪ ਹੀ ਲਿਆ ਦੂੰ ਬੀਬੀ।
ਹਾਂ ਬਸ ਠੀਕ ਹੈ,
ਬਸ ਤੂੰ ਫਿਕਰ ਨਾ ਕਰ, ਤੂੰ ਆਪਦੀ ਸਿਹਤ ਦਾ ਖਿਆਲ ਰੱਖ।
ਠੀਕ ਹੈ ਪੁੱਤ।
ਹਾਂ, ਆਪਦੀ ਦਵਾਈ ਟਾਈਮ ਸਿਰ ਲੈ ਲਿਆ ਕਰ, ਠੀਕ ਹੈ ਨਾ?
ਹਾਂ,
ਬਸ ਆਪ ਹੀ ਤਾਂ- ਹਾਂ, ਦਵਾਈ ਦਾ ਖਿਆਲ ਰੱਖ ਬੀਬੀ ਤੂੰ ਆਪਦਾ।
ਦਵਾਈ ਤਾਂ ਲਈ ਜਾਨੀ ਆ। ਬਸ ਲਈ ਜਾਨੀ ਆ ਦਵਾਈ ਤਾਂ। ਦਵਾਈ ਤਾਂ ਮੈਂ ਖੁੰਝਦੀ ਨਹੀਂ ਭਾਈ ਟਾਈਮ ਤੇ।
ਹਾਂ, ਹੋਰ
ਮੈਨੂੰ ਪਤਾ ਹੁਣ ਸਾਰਾ ਕੰਮ ਆਪਣੇ ਸਿਰ ਤੇ ਆ ਗਿਆ ਮਾਂ ਪੁੱਤਾਂ ਦੇ।
ਚਾ ਕੋਈ ਨਹੀਂ ਬੀਬੀ, ਐਵੇਂ ਨਾ ਫਿਕਰ ਕਰ, ਆ ਜਾਊਗੀ ਆਪੇ ਆ ਜਾਊਗੀ। ਹੋਰ ਕੀ ਆ ਹੁਣ।
ਚੰਗਾ ਪੁੱਤ।
ਹਾਂ, ਆਪੇ ਨੂੰ ਸਮਝ ਆ ਜਾਊਗੀ।
ਆ ਆ ਜਾਵੇ ਜਦੋਂ ਮਰਜੀ।
ਹਾਂ, ਹੋਰ ਫਿਰ ਹੋਰ ਕੀ ਕਰ ਸਕਦੇ ਆ ਹੁਣ? ਛੋਟਾ ਭਰਾ ਤਾਂ ਵਿਆਹੁਣਾ ਹੀ ਆਪਾਂ ਨੇ।
ਹਾਂ ਹਾਂ, ਇਹ ਤਾਂ ਹੈ।
ਹੂੰ।
ਜੇਪੀ ਨਾਲ ਕਰਾਂ ਗੱਲ ਵੀ ਭਾਈ ਆ ਜਾਣ ਜਦੋਂ ਮਰਜੀ। ਸਮਾਂ ਵਧੀਆ, ਮੈਂ ਤਾਂ ਕਹਿੰਦੀ ਆ ਕਰਕੇ ਹਫ਼ਤੇ ਦਾ ਦਿਨ ਧਰ ਕੇ, ਪਤਾ ਨਹੀਂ ਕਿਹੜੇ ਕਮਰੇ 'ਚ ਬੈਠਾ ਹੋਊਗਾ। ਉਹ ਬੈਠਾ ਇੱਧਰ। ਵੇ ਪੁੱਤ,
ਹਾਂ ਮੰਮੀ, ਬਹਿ ਜਾਓ।
ਮੈਂ ਐਂ ਕਹਿੰਦੀ ਸੀ।
ਇੱਧਰ ਆ, ਇੱਧਰ ਆ ਜਾਓ।
ਨਾ ਬਸ ਠੀਕ ਆ, ਮੈਂ ਤਾਂ ਇੱਥੇ ਬਹਿ ਜਾਂਦੀ ਆ।
ਹਾਂ ਮੰਮੀ, ਕੀ ਕਹਿੰਦੇ ਸੀ?
ਓਹੋ, ਨਾ ਨਿਕਲ ਜਾਂਦਾ ਹੈ।
ਪਾਣੀ ਲੈ ਕੇ ਦੇਵਾਂ?
ਨਾ ਨਾ, ਬਸ ਆ ਦਵਾਈ ਨਾ ਹੁਣੀ ਪੀ ਕੇ ਹਟੀ ਆਂ ਪਾਣੀ ਤਾਂ।
ਅੱਛਾ, ਚੱਲ ਬਾਹਲਾ ਨਾ ਤੋਰਾ ਫੇਰਾ ਕਰਿਆ ਕਰ ਐਵੇਂ, ਸਾਰਾ ਦਿਨ ਫਿਰ ਥੱਕ ਜਾਣੀ।
ਕਰਨਾ ਪੈਂਦਾ ਭਾਈ, ਕੀ ਕਰਾਂ ਹੁਣ।
ਚਲ ਕੋਈ ਗੱਲ ਨਹੀਂ,
ਉਹ ਦਿਹਾੜੀਆਂ ਨੂੰ ਰੋਟੀ ਨਹੀਂ ਪਕਾ ਕੇ ਦਿੰਦੇ ਤਾਂ ਮਰ ਗਏ, ਤੇ ਚਾਹ ਨਹੀਂ ਕਰਕੇ ਦਿੰਦੀ ਤਾਂ ਅਗਲਾ ਕਹੂਗਾ ਚਾਹ ਨਹੀਂ ਪਿਆਈ। ਬਿੰਦੇ ਬਿੰਦੇ ਭਾਂਡੇ ਟਿੰਡੇ ਨਹੀਂ ਲੋਟ ਆਉਂਦੇ ਹੈਗੇ।
ਇਹ ਤਾਂ ਗੱਲ ਹੈਗੀ ਹੈ, ਕੰਮ ਤਾਂ ਬਹੁਤ ਹੋ ਜਾਂਦਾ।
ਹਾਂ, ਫਿਰ ਉਹ ਕੀ ਕਹਿੰਦਾ ਸੀ ਤੂੰ ਆਉਣਾ ਮੁੰਡੇ ਨੇ, ਅੱਜ ਆਊਗਾ ਕਿ ਕੱਲ ਨੂੰ ਆਊਗਾ?
ਕੱਲ ਨੂੰ ਆਊਗਾ ਮੰਮੀ ਉਹ।
ਫਿਰ ਕਹਿ ਦੇ ਉਹਨਾਂ ਨੂੰ, ਕਹਿ ਭਾਈ ਆ ਜਾ। ਮੈਂ ਤਾਂ ਕਹਿੰਦੀ ਹਾਂ ਚੁੰਨੀ ਚੜਾਵਾ ਕਰ ਲਿਆ ਉਹਨੇ।
ਚੱਲ ਜਿਵੇਂ ਤੇਰਾ ਚਿੱਤ ਮੰਨੇ ਉਵੇਂ ਕਰ ਲਾਂਗੇ, ਕੋਈ ਗੱਲ ਨਹੀਂ। ਫਿਰ ਕੱਲ ਨੂੰ ਆ ਜਾਊਗਾ ਉਹ, ਮੈਂ ਅੱਜ ਕਹਿ ਦੂੰਗਾ ਫਿਰ ਉਹਨਾਂ ਨੂੰ ਫੋਨ ਕਰਕੇ। ਹੋ ਗਈ ਬਾਈ ਨਾਲ ਸਾਰੀ ਗੱਲ?
ਹਾਂ, ਉਹ ਤਾਂ ਮੈਂ ਕਰ ਲਈ ਗੱਲ, ਉਹ ਤਾਂ ਤੈਨੂੰ ਪਤਾ ਹੀ ਹੈ ਉਹ ਕਦੋਂ ਕੁਛ ਕਹਿੰਦਾ ਹੈਗਾ।
ਬਸ ਠੀਕ ਹੈ ਫਿਰ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਉਹ ਚੰਦਰੀ ਘਰੇ ਹੁੰਦੀ ਤਾਂ ਕੁਛ ਗੱਲ ਹੋਰ ਸੀ ਹੈਂ।
ਹਾਂ,
ਤੇ
ਫਿਰ ਆਪਾਂ ਤਾਂ ਉਵੇਂ ਭੇਜੀ ਨਹੀਂ ਹੈਗੀ, ਨਾ ਆਪਣਾ ਕੋਈ ਕਸੂਰ ਹੈ। ਦੇਖਿਆ ਨਾ, ਆਪਾਂ ਤਾਂ ਕਹਿੰਦੇ ਬਾਈ ਨੂੰ ਭੇਜ ਦਿੰਦੇ ਹਾਂ, ਬਾਈ ਨੂੰ ਕਿਹਾ ਵੀ ਭਾਈ ਜਾ ਕੇ ਲਿਆ, ਬਾਈ ਨਹੀਂ ਮੰਨਦਾ। ਮੈਂ ਮਾੜਾ ਜਿਹਾ ਕਿਹਾ ਸੀਗਾ ਉਹਨੂੰ ਤੇ ਬਾਈ ਤਾਂ ਕਹਿੰਦਾ ਮੈਂ ਤਾਂ ਲੈ ਕੇ ਨਹੀਂ ਆਉਂਦਾ ਹੈਗਾ ਹੁਣ ਫਿਰ।
ਹਾਂ, ਆਹੀ ਗੱਲ ਮੈਨੂੰ ਕਹੀ ਤੀ।
ਹਾਂ ਹਾਂ,
ਮੈਂ ਐਂ ਕਿਹਾ ਸੀ, ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਵੀ ਤੂੰ ਲਿਆ।
ਹੂੰ,
ਕਹਿੰਦਾ ਮੈਂ ਤਾਂ ਜਾਂਦਾ ਨੀ, ਸਿੱਧਾ ਹੀ ਜਵਾਬ ਦੇ ਗਿਆ ਹੈ।
ਠੀਕ ਹੈ।
ਤੇ ਫਿਰ ਮੈਂ ਆਖਿਆ, ਮੈਂ ਕਿਹਾ ਚੱਲ ਦੇਖੀ ਜਾਊ। ਉਹ ਤਾਂ ਕਹਿੰਦਾ ਚੁੱਪ ਕਰਕੇ ਆਪਾਂ ਤਾਂ ਛੋਟਾ ਵਿਆਹੁਣਾ ਹੀ ਹੈ, ਵਿਆਹ ਕੇ ਪਰੇ ਕਰ। ਫਿਰ ਬਾਕੀ ਸਿਰ ਇੱਕ ਗੱਲ ਹੋਰ ਹੈ, ਆਪਾਂ ਨੂੰ ਆਂਢੀ ਗੁਆਂਢੀ ਐ ਨਾ ਕਹਿਣ ਵੀ ਉਹ ਗਈ ਹੋਈ ਸੀ, ਪਤਾ ਨਹੀਂ ਕੋਈ ਇਹਨਾਂ ਦੇ ਘਰ 'ਚ ਵੱਡਾ ਰੱਪੜ ਹੈ। ਮੈਂ ਆਹ ਗੱਲਾਂ ਤੋਂ ਡਰਦੀ ਹਾਂ ਪੁੱਤ।
ਫਿਰ ਮੈਂ ਤਾਂ ਵੀ ਕੁਛ ਨਹੀਂ ਕਹਿਣਾ, ਮੈਂ ਤਾਂ ਕਹਿੰਦਾ ਲਿਆਓ ਜਾ ਕੇ, ਤੁਸੀਂ ਵਗ ਜਾਓ ਭਾਵੇਂ, ਜੇ ਬਾਈ ਮੰਨਦਾ ਤਾਂ। ਜੇ ਨਹੀਂ ਮੰਨਦਾ ਤਾਂ ਕੋਈ ਗੱਲ ਨਹੀਂ, ਕੇਰਾ ਉਹਨਾਂ ਨੂੰ ਆ ਕੇ ਵਗ ਜਾਣ ਦੇ, ਫਿਰ ਇੱਕ ਵਾਰੀ ਦੇਖ ਕੇ ਵਗ ਜੂਗਾ ਉਹ, ਚੱਲ ਗੇੜਾ ਮਾਰ ਕੇ, ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਜਾ ਕੇ ਲਿਆਵਾਂਗੇ, ਐਂ ਕਰ ਲਾਂਗੇ।
ਦੇਖ ਪੁੱਤ, ਗੱਲ ਸੁਣ ਮੇਰੀ, ਲੈਣ ਤਾਂ ਮੈਂ ਵਗ ਜਾ, ਮੈਨੂੰ ਨਾ ਇੱਕੋ ਗੱਲ ਦਾ ਗੁੱਸਾ ਹੈ ਵੀ ਮੇਰੇ ਨਾਲ ਕਾਹਦੀ ਲੜਾਈ ਸੀ।
ਹਾਂ,
ਮੈਨੂੰ ਐਂ ਤਾਂ ਦੱਸ ਜਾਂਦੀ ਵੀ ਮੈਂ 5-4 ਦਿਨ ਲਾ ਕੇ ਆਉਂਗੀ। ਮੈਨੂੰ ਦੱਸਿਆ ਵੀ ਨਹੀਂ, ਮੈਨੂੰ ਤਾਂ ਗਈ ਤੋਂ ਮਗਰੋਂ ਹੀ ਪਤਾ ਲੱਗਿਆ ਜਦੋਂ ਮੈਂ ਹਾਕਾ ਮਾਰਦੀ ਫਿਰਾਂ ਇੱਥੇ ਹੈ ਨਾ।
ਫਿਰ ਉਹੀ ਗੱਲ ਤਾਂ ਮੈਂ ਕਹਿ ਰਿਹਾ ਵੀ ਹੁਣ ਜੇ ਦੱਸ ਕੇ ਜਾਂਦੀ ਕਿਸੇ ਨੂੰ ਫਿਰ ਚੱਲ ਫਿਰ ਵੀ ਮੰਨਿਆ, ਨਾਲੇ ਐਡਾ ਗੁੱਸਾ ਕਰਨ ਦੀ ਕੀ ਗੱਲ ਸੀ? ਉਹ
ਹੋਰ
ਬਿਨਾਂ ਗੱਲ ਤੋਂ ਗੁੱਸੇ ਹੋ ਕੇ ਬਹਿ ਗਈ ਉਹ, ਫਿਰ ਕਿਹੜਾ ਮਸਲਾ ਹੱਲ ਹੋ ਗਿਆ?
ਫਿਰ ਕਿਤੇ ਜ਼ਿਆਦੇ ਤਾਂ ਨਹੀਂ ਵਾਧਾ ਵਧੂਗਾ?
ਚੱਲ ਹੁਣ ਜਿਹੜਾ ਵਧੂਗਾ ਫਿਰ ਦੇਖੀ ਜਾਊਗਾ ਮੈਂ, ਹੁਣ ਮੈਂ ਤਾਂ ਕੁਝ ਕਹਿ ਨਹੀਂ ਸਕਦਾ ਹੈਗਾ।
ਤੇ ਤੈਂ ਤਾਂ ਉੱਥੇ ਵਿਆਹ ਕਰਾਉਣਾ ਹੋਣਾ।
ਮੈਂ ਤਾਂ ਨਾ ਕਰਾਉਣਾ ਜੇ ਤੁਹਾਨੂੰ ਨਹੀਂ ਉਹ ਹੈਗਾ।
ਨਾ ਨਾ।
ਕਹਿੰਦੇ ਉੱਥੇ ਹੀ ਵਿਆਹ ਕਰਾਉਣਾ ਤਾਂ।
ਨਾ।
ਫੇਰ?
ਉਹ ਤਾਂ ਮੈਂ ਊਂ ਪੁੱਛਦੀ ਨਾ, ਉੱਤੋਂ ਤਾਂ ਕਾਹਨੂੰ, ਫਿਰ ਜਦੋਂ ਹੁਣ ਐਡੀ ਜਿੱਦੇ ਫੜ ਲਈ, ਫਿਰ ਜਿੱਦ ਆਪਾਂ ਬੰਨ ਦਿੰਨੇ ਆ।
ਮੈਂ ਕਿ ਉੱਤੋਂ ਦੀ ਹੋ ਕੇ ਕਰਾਉਣਾ? ਫੇਰ? ਬਸ ਫਿਰ।
ਮੈਂ ਠੀਕ ਹੈ, ਠੀਕ ਹੈ।
ਹੂੰ, ਚੱਲ ਠੀਕ ਆ ਮੰਮੀ, ਫਿਰ ਮੇਰੀ ਗੱਲ ਸੁਣ, ਤੂੰ ਬਹਿ ਜਾ, ਕਰ ਲੈ ਰੈਸਟ ਤੇ ਮੈਂ ਮਾੜਾ ਜਿਹਾ ਜਾ ਕੇ ਆਉਣਾ, ਕੰਮ ਹੈ ਜਿਹਾ ਥੋੜਾ ਜਿਹਾ ਮੈਨੂੰ।
ਲੈ ਪੁੱਤ ਸਗਨ, ਸੱਚੇ ਪਾਤਸ਼ਾਹ ਨੇ ਸੋਹਣੀ ਸੁਣ ਲਈ।
ਮਨਜੋਤ, ਆ ਜਾ ਪੁੱਤ ਤੂੰ ਵੀ।
ਤੂੰ ਵੀ ਫੋਟੋ ਕਰਾ। ਆ ਜਾ, ਇੱਥੇ ਬਹਿ ਜਾ।
ਮਾਸੀ।
ਮਾਸੀ, ਆ ਜਾ, ਤੁਸੀਂ ਵੀ ਫੋਟੋ ਕਰਾ ਲਓ ਨਾ।
ਆ ਜਾ ਨੀ ਬੇਟਾ।
ਆ ਜਾ, ਵਿਚਾਲੇ ਖੜ ਜਾਓ, ਫੋਟੋ ਕਰਾ ਲਓ।
ਲੈ ਬੇਟਾ, ਲੈ, ਸੁੱਖ ਨਾਲ ਕੁੜੀ ਤਾਂ ਬਥੇਰੀ ਸੋਹਣੀ ਪਸੰਦ ਕਰੀ ਸੀ ਮੇਰੇ ਪੁੱਤ ਨੇ।
ਸੋਹਣੀ ਤਾਂ ਬਥੇਰੀ ਆ ਮਾਸੀ, ਕੰਮ ਕਾਜ ਵੀ ਬਥੇਰਾ ਸੋਹਣਾ ਕਰਦੀ ਐ।
ਆ ਪੁੱਛ ਲਿਆ ਤੈਂ?
ਹੋਰ।
ਮੈਂ ਤਾਂ ਪੁੱਛਿਆ ਨਹੀਂ।
ਪੁੱਛ ਲਿਆ ਮੈਂ ਤਾਂ।
ਲੈ ਪੁੱਤ, ਊਂ ਤਾਂ ਆਪਣੇ ਕੋਈ ਬਾਹਲਾ ਕੰਮ ਹੈ ਹੀ ਨਹੀਂਗਾ, ਆਪਾਂ ਤਾਂ ਬੰਦੇ ਵੀ ਕੰਮ ਵਾਲੇ ਰੱਖੇ ਹੋਏ ਆ, ਮਾਲ ਪਸ਼ੂ ਦਾ ਜਿਹੜਾ ਉਹ ਸਾਂਭ ਲੈਂਦੇ ਨੇ, ਸੀਰੀ ਪਾਲੀ ਆ ਚੁੱਲ੍ਹੇ ਚੌਂਕੇ ਦਾ ਹੀ ਹੈਗਾ। ਤੂੰ ਆ ਇੱਕ ਗੱਲ ਦੇਖ ਲੈ ਪੁੱਤ, ਜੇ ਅੱਜ ਵੱਡੜ ਨਾਲ ਹੁੰਦੀ, ਕਿੱਡੀ ਖੁਸ਼ੀ ਦੀ ਗੱਲ ਸੀ।
ਚੱਲ ਕੋਈ ਨਾ ਮਾਸੀ, ਅਸੀਂ ਆ ਗਏ। ਤੂੰ ਫਿਕਰ ਨਾ ਕਰਿਆ ਕਰ।
ਨਾ ਪੁੱਤ।
ਵਧੀਆ ਕਾਰ ਵਿਹਾਰ ਹੋ ਗਏ।
ਹਾਂ, ਤੁਹਾਡੇ ਸਿਰ ਤੇ ਤਾਂ ਮੈਨੂੰ ਕੋਈ ਫਿਕਰ ਨਹੀਂ ਧੀਏ। ਚੱਲ ਰੱਖ ਲੈਣ ਦੇ ਰੋਸਾ ਉਹਨੂੰ ਵੀ। ਲੈ ਪੁੱਤ, ਤੂੰ ਨਾ ਉਹਦੇ ਵਰਗੀ ਬਣ ਜੀਂ।
ਸਤਿ ਸ਼੍ਰੀ ਅਕਾਲ ਜੀ।
ਮੈਂ ਤੁਹਾਡੀ ਕਿਰਨਾ ਮਾਸੀ।
ਮੈਂ ਤੁਹਾਡਾ ਆਪਣਾ JP Zaildar. ਤੁਸੀਂ ਦੇਖ ਕੇ ਹਟੇ ਹੋ ਆਪਣੀ ਸ਼ਾਰਟ ਮੂਵੀ। ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਸ਼ਾਰਟ ਮੂਵੀਆਂ ਹੋਰ ਲੈ ਕੇ ਆਉਂਦੇ ਰਵਾਂਗੇ। ਤੁਸੀਂ ਆਪਣੀਆਂ ਸਾਰੀਆਂ ਮੂਵੀਆਂ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਜੀ। ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। Thank you, ਸਤਿ ਸ਼੍ਰੀ ਅਕਾਲ ਜੀ, ਲਵ you ਸਾਰਿਆਂ ਨੂੰ।